ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਹੁੰਚੇ ਹਾਂ ਬਾਈ ਜੀ ਮੰਡੀ ਰਾਮਪੁਰਾ। ਬਾਬਾ ਕਿੱਥੇ ਗਿਆ? ਚੰਗੀਆਂ ਮੱਝਾਂ ਇੱਥੇ ਪਹੁੰਚੀਆਂ ਹੋਈਆਂ। ਬਾਈ ਲਈ ਖੜਾ, ਬਹੁਤ ਚੰਗੀ ਮੱਝ ਆ। ਗੱਲਬਾਤ ਕਰ ਲੈਣੇ ਬਾਈ ਜੀ। ਬਾਈ ਸੂਣ ਵਾਲੀ ਆ?
ਵਾਲੀਆਂ ਵਾਲੀਆਂ।
ਕਿਹੜੇ ਸੂਏ?
ਪਹਿਲਾ ਸੂਆ ਪਲੂਣ।
ਪਹਿਲੇ ਸੂਏ?
ਹਾਂ, ਪਹਿਲਾ ਸੂਆ।
ਕਿਹੜੇ ਪਿੰਡੋਂ ਆਏ ਹੋ ਜੀ?
ਪਿੰਡ ਗੋਹਰ ਤੋਂ, ਜ਼ਿਲ੍ਹਾ ਬਰਨਾਲਾ।
ਕੀ ਰੇਟ ਕਰਤਾ?
ਮੁੱਲ ਕਰਤਾ ਇੱਕ ਸੱਠ।
ਇੱਕ ਸੱਠ। ਇੱਕ ਨੰਬਰ ਬੋਲ ਦਿਓ ਆਪਦਾ।
ਨੰਬਰ ਅਠਾਨਵੇਂ ਸੱਤ ਸੌ ਪੱਚੀ ਪਚਵੰਜਾ ਅੱਠ ਸੌ ਤੇਈ।
ਬਹੁਤ ਸੋਹਣੀ ਝੋਟੀ ਲੈ ਕੇ ਆਇਆ ਹੋ। ਮਾੜਾ ਗੇੜਾ ਦਵਾ ਦੇ ਯਾਰ ਤੂੰ। ਪਹਿਲਣ ਝੋਟੀ ਆ, ਬਹੁਤ ਵਧੀਆ ਜਾਣਕਾਰੀ ਦੇਤੀ ਬਾਈ ਨੇ ਸਾਰੀ। ਗੱਲਬਾਤ ਤੁਸੀਂ ਕਰ। ਮੋੜ ਲਿਆ ਬਾਈ, ਮੋੜ ਲਿਆ ਬਾਈ ਨੇ, ਮੋੜ। ਇਹ ਵਾਲੀ ਝੋਟੀ ਆ, ਗੱਲਬਾਤ ਤੁਸੀਂ ਆਪਦੀ ਕਰ ਸਕਦੇ ਹੋ। ਬਹੁਤ ਭਾਰੀ ਗਿਣਤੀ 'ਚ ਮੱਝਾਂ ਪਹੁੰਚੀਆਂ ਹੋਈਆਂ ਬਾਈ ਜੀ ਮੰਡੀ ਰਾਮਪੁਰਾ ਤੇ। ਕਾਹ ਖੜੀ ਹੈ ਬਹੁਤ ਵਧੀਆ। ਬਾਈ ਕੀ ਰੇਟ ਕਰਿਆ ਵੀਰੇ ਇਹਦਾ? ਢਾਈ ਲੱਖ ਰੇਟ ਹੈ ਇਹਦਾ। ਬਹੁਤ ਡਬਲ ਮੱਝ ਲੈ ਕੇ ਆਏ ਹੋਏ ਆ ਬਾਈ, ਉਹ ਵੱਡੇ ਆਰਡਰ ਦੀ। ਕਿਹੜੇ ਸੂ ਸੂਈ ਹੈ ਵੀਰੇ?
ਇਹ ਤੀਜੇ ਸੂਆ ਸੂੰਦੀ ਹੈ ਜੀ।
ਤੇ ਕਿੰਨਾ ਦੁੱਧ ਪਾਊ ਐਤਕੀ?
ਐਤਕੀ ਵੀਹ ਕਿਲੋ ਜੀ।
ਵੀਹ ਕਿਲੋ ਖੁੱਲਾ ਪਾ ਦੂ?
ਹਾਂਜੀ, ਖੁੱਲਾ ਜੀ। ਸੋਲਾਂ ਲੀਟਰ ਇਸ ਟਾਈਮ ਤਿਆਰ ਆ ਜੀ ਇਹ ਥੱਲੇ, ਛੇ ਦਿਨਾਂ ਦੀ ਸੂਈ ਥੱਲੇ ਜੀ।
ਕਿੰਨਾ ਰੇਟ ਆਖਿਆ ਸੀ?
ਢਾਈ ਲੱਖ ਰੁਪਏ ਜੀ।
ਢਾਈ ਲੱਖ। ਨੰਬਰ ਬੋਲ ਆਪਦਾ।
ਤਿਹੱਤਰ ਚਾਰ ਸੱਤਰ ਜੀ ਪੰਜਾਹ ਦੋ ਤਿਰਾਨਵੇਂ ਜੀ।
ਮਾੜੀ ਤੋਰੇਗਾ। ਬਹੁਤ ਡਬਲ ਮੱਝ ਲੈ ਕੇ ਆਇਆ ਹੋਇਆ ਬਾਈ। ਇਹਦਾ ਵਾਲੇ ਜੀ ਢਾਈ ਲੱਖ ਰੇਟ ਹੈ ਇਹਦਾ, ਬਹੁਤ ਵੱਡੇ ਆਰਡਰ ਦੀ। ਬਾਹਰ ਰਹਿਣ ਦੇ, ਕੋਈ ਨਹੀਂ, ਛੱਡ। ਪਿੱਠ ਪੁੜੇ ਹੀ ਚੰਗੀ ਆ ਬਾਈ ਜੀ, ਬਹੁਤ ਵਧੀਆ ਮੱਝ ਆ। ਜਾਣਕਾਰੀ ਲੈ ਲਈ ਬਾਈ ਤੋਂ, ਗੱਲਬਾਤ ਤੁਸੀਂ ਕਰ ਸਕਦੇ। ਬਾਈ ਕੀ ਮੰਗਦਾ ਵੀਰੇ ਇਹਦਾ? ਕਿੰਨੇ ਚਿਰ ਦੀ ਹੋ ਗਈ? ਬਾਈ ਹਜ਼ਾਰ ਰੇਟ ਹੈ ਇਹਦਾ ਬਾਈ ਜੀ, ਗਿਆਰਾਂ ਮਹੀਨਿਆਂ ਦੀ ਹੋ ਗਈ। ਆ ਇਹਦਾ ਕੀ ਰੇਟ ਆ ਬਾਈ ਛੋਟੀ ਦਾ?
ਸੌਦਾ ਕਰਕੇ ਦੋ ਦਿਨ ਖੋਲਣੇ ਆਏ।
ਇਹਦਾ ਬਈ ਤੇਰਾਂ ਹਜ਼ਾਰ।
ਤੇਰਾਂ ਹਜ਼ਾਰ ਹੈ। ਸੋਹਣੀ ਬਹੁਤ ਆ ਯਾਰ।
ਠੰਡ ਵੀ ਬਹੁਤ ਆ, ਮੀਂਹ ਵੀ ਪੈ ਹਟਿਆ ਬਾਈ ਜੀ, ਤੇ ਮੱਝਾਂ ਵੀ ਬਹੁਤ ਵੱਡੀ ਗਿਣਤੀ 'ਚ ਪਹੁੰਚੀਆਂ ਹੋਈਆਂ ਮੰਡੀ ਰਾਮਪੁਰਾ ਤੇ। ਖੜਾਉਣ ਨੂੰ ਥਾਂ ਨਹੀਂ ਤਕਰੀਬਨ। ਆਹ ਮੱਝਾਂ ਜਿੰਨੀਆਂ ਖੜੀਆਂ ਸਾਰੀਆਂ ਰਾਹ 'ਚ ਖੜੀਆਂ ਇਹ। ਆਹ ਦੇਖ ਲਓ, ਤਸੱਲੀ ਨਾ ਕਰ ਲਓ ਚੈੱਕ। ਖਾਲਸਾ, ਕੀ ਰੇਟ ਕਰਤਾ ਬਾਈ ਇਹਦਾ?
ਵਧੀਆ ਵਧੀਆ ਬਾਈ, ਵਧੀਆ। ਡੇਢ ਲੱਖ ਕਰਿਆ ਜੀ, ਡੇਢ ਲੱਖ।
ਡੇਢ ਲੱਖ। ਪਹਿਲੇ ਸੂਈ ਸੂਈ ਆ?
ਹਾਂਜੀ ਹਾਂਜੀ।
ਕਿੰਨਾ ਕੁ ਦੁੱਧ ਦੇਊ ਐਤਕੀ?
ਦਸ ਦਸ ਬਾਰਾਂ ਲੀਟਰ ਤਾਂ ਦਊਗੀ।
ਦਸ ਬਾਰਾਂ ਲੀਟਰ ਦੇਊ। ਹੈਂ, ਡੇਢ ਲੱਖ ਰੇਟ ਆ ਬਾਈ ਇਹਦਾ। ਕਾ ਫਿਰਦੀ, ਇਹਦਾ ਹੀ ਪੁੱਛਣਾ। ਉਹ ਮੱਝਾਂ ਬਹੁਤ ਭਾਰੀ ਗਿਣਤੀ 'ਚ ਪਹੁੰਚੀਆਂ ਹੋਈਆਂ ਬਾਈ। ਦਵਾ ਦਿੰਦੇ ਆ ਗੇੜਾ ਤੁਹਾਨੂੰ ਮੰਡੀ ਰਾਮਪੁਰਾ 'ਚ। ਬਹੁਤ ਭਰੀ ਆ ਮੰਡੀ ਬਾਈ ਜੀ। ਆ ਲੰਗਰ ਪ੍ਰਸਾਦੇ ਬਣੀ ਜਾਂਦੇ ਆ ਸਾਰੇ। ਸਾਰੇ ਵੀਰਾਂ ਦਾ ਧੰਨਵਾਦ ਜਿਹੜੇ ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ।